ਕਿਉਂ ਨਹੀਂ ਜਾਣ ਦੇ ਰਹੇ, ਪੁੱਛੋ ਇਹਨਾਂ ਨੂੰ।
ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ, ਦਿਖਾ ਦਿਓ।
I card ਵੀ ਹੈ, ਮੈਂ I card ਵੀ ਦਿਖਾ ਦਿੱਤਾ, ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ ਤੇ ਹੁਣ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲ੍ਹਿਆ ਜਾਊਗਾ, ਪਰ ਇਹ ਮੇਨ ਗੇਟ ਵੀ ਨਹੀਂ ਖੋਲ੍ਹ ਰਹੇ।
ਤੁਸੀਂ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ, ਡਾਕੂ ਹੁੰਦਾ। ਇਹ ਪਤਾ ਲੱਗਦਾ ਕਿ ਵਿਦਿਆਰਥੀਆਂ ਨਾਲ ਕਿੰਨਾ ਧੱਕਾ ਹੋ ਰਿਹਾ।
ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਹ, ਬਹੁਤ ਜ਼ਿਆਦਾ। ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਹੈ, ਹੁਣ ਅਸੀਂ ਕਿੱਥੇ ਜਾਈਏ? ਸੜਕਾਂ ਪਰ ਰੋਲੀਏ? ਸਾਡੇ ਤੇ ਹੋਸਟਲ ਹੀ ਹੈ ਇੱਥੇ, ਅਸੀਂ ਤਾਂ ਹੋਸਟਲ ਹੀ ਜਾਣਾ।
ਤੁਸੀਂ ਘਰ ਤੋਂ ਆਏ ਹੋ? ਕਿੱਥੋਂ ਕਿੱਥੋਂ
ਘਰ ਤੋਂ ਆਈ ਹਾਂ ਮੈਂ।
ਕਿੱਥੋਂ, ਕਿਹੜੇ ਇਲਾਕੇ ਦੇ ਰਹਿਣ ਵਾਲੇ?
ਅਨੰਦਪੁਰ ਸਾਹਿਬ ਦੀ ਹਾਂ ਮੈਂ।
ਅਨੰਦਪੁਰ ਸਾਹਿਬ ਤੋਂ ਆਏ ਹੋ।
ਹਾਂਜੀ।
ਸਵੇਰੇ ਚੱਲੇ ਹੋਵੋਗੇ ਉਰੇ ਆ ਕੇ ਫਿਰ?
ਸਵੇਰੇ ਮੈਂ 5 ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਤੇ ਕੀ ਕਹਿ ਰਹੇ ਕਿ ਮੇਨ ਗੇਟ ਖੋਲ੍ਹਿਆ ਜਾਊਗਾ, ਮੇਨ ਗੇਟ ਵੀ ਨਹੀਂ ਖੋਲ੍ਹ ਰਹੇ ਇਹ।
ਬਿਲਕੁਲ, ਤਾਂ ਅਜਿਹੇ ਦੇ ਵਿੱਚ ਹੁਣ ਵਿਦਿਆਰਥੀਆਂ ਤੇ ਵੀ ਪਾਬੰਦੀ ਲੱਗ ਗਈ ਆ। ਤਾਂ ਸਰ, ਹੁਣ ਵਿਦਿਆਰਥੀਆਂ ਤੇ ਪਾਬੰਦੀ ਲਗਾ ਦਿੱਤੀ ਆ।
ਇਹਨਾਂ ਦੇ ਕੋਲ ਪਹਿਚਾਣ ਪੱਤਰ ਹੈ ਸਰ?
ਆਈਡੀ ਕਾਰਡ ਤੋਂ ਆਈ ਆ, 5 ਵਜੇ ਦੀ ਚੱਲੀ ਹੋਈ ਆ, ਅੰਦਰ ਉਹਦਾ ਹੋਸਟਲ, ਉਹਨੇ ਹੋਸਟਲ ਜਾਣਾ।
उनका कार्ड देख के हम जाएंगे।
ਸਰ, ਉਹ ਤਾਂ ਧੱਕਾ ਪਰੇਸ਼ਾਨੀ ਹੋ ਰਹੀ ਹੈ।
जिनको जो यूनिवर्सिटी के मैं इनसे बात ना करूं?
ਸਾਰਾ ਕਾਰਡ ਦੇਖ ਲਓ ਨਾ ਇਹਨਾਂ ਦਾ ਪਿਆ। ਕਰੋ, ਕਰੋ।
ਕਰੋ ਸਰ,
We will take decision.
ਜੀ।
ले लेंगे, डिसीजन ले लेंगे उसमें से हम।
ਕਿੰਨੇ ਟਾਈਮ ਚ ਸਰ?
हाँ, अभी ले लेंगे।
ਬੱਚੀ ਰੋ ਰਹੀ ਹੈ ਸਰ ਇੱਥੇ ਖੜੀ ਹੋਈ।
जब आप यहाँ से हट जाओगे, उसके बाद डिसीजन ले लेंगे।
ਸਰ, ਅਸੀਂ ਕਿਉਂ ਹਟਾਂਗੇ? ਅਸੀਂ ਦਿਖਾਵਾਂਗੇ ਨਾ ਸਾਰਾ ਕੁਝ। ਅਸੀਂ ਕਿਉਂ ਹਟਾਂਗੇ?
आपको जो
ਇਸੇ ਤਰ੍ਹਾਂ ਦੀ ਵੀ ਆਇਡੈਂਟੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਰੋਕ ਲਓ, ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ ਕੋਈ?
ਉੱਥੇ ਬਹਿਸ ਹੋ ਰਹੀ ਹੈ।
ਹੁਣ ਕਿਉਂ ਪਿੱਛੇ ਨੂੰ ਹੋ ਗਏ?
ਤਾਂ ਬਿਲਕੁਲ ਫਿਰ ਹੰਗਾਮਾ ਜਿਹੜਾ 2 ਨੰਬਰ ਤਾਂ ਵਿਦਿਆਰਥੀ ਲਗਾਤਾਰ ਜਿੱਦ ਕਰ ਰਹੇ।
ਮੀਡੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਟੋਗੇ ਤਾਂ ਅਸੀਂ ਜਾਣ ਦੇਵਾਂਗੇ। ਮੀਡੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਟੋ, ਫਿਰ ਅਸੀਂ ਜਾਣ ਦੇਵਾਂਗੇ। ਇਹ ਤਾਂ ਸਾਡੇ ਤੇ ਤਕਲੀਫ ਹੈ ਕਿ ਤੁਸੀਂ ਹਟੋ ਸਾਈਡ ਤੇ।
ਹਾਂਜੀ।
ਅਸੀਂ ਫੇਰ ਜਾਣ ਦੇਵਾਂਗੇ।
ਸਾਨੂੰ ਪਿੱਛੇ ਨੂੰ ਕਰ ਰਹੇ ਨੇ ਇਹ।
ਤੁਸੀਂ ਲੰਘਾਓਗੇ ਜੀ, ਜੇ ਅਸੀਂ ਹਟ ਜਾਂਗੇ? ਲੰਘਾਓਗੇ ਸਰ, ਲੰਘਾਓਗੇ ਜੇ ਅਸੀਂ
ਇਸ ਸਮੇਂ 2 ਨੰਬਰ ਗੇਟ ਤੇ ਹੰਗਾਮਾ ਹੁੰਦਾ ਹੈ।
ਚਲੋ ਚਲੋ, ਭੇਜ ਰਹੇ ਨੇ। ਤਾਂ ਇਸ ਵਕਤ ਗੇਟ ਖੋਲ ਦਿੱਤਾ ਗਿਆ ਹੈ। ਤਸਵੀਰ, ਵੱਡੇ ਹੰਗਾਮੇ ਤੋਂ ਬਾਅਦ ਤਸਵੀਰ ਅਸੀਂ ਤੁਹਾਨੂੰ ਦਿਖਾ ਦਈਏ। ਇਹ ਤਾਲਾ ਖੋਲ੍ਹਿਆ ਜਾਵੇਗਾ, ਲੌਕ ਲਗਾ ਦਿੱਤਾ ਗਿਆ ਹੈ ਔਰ ਬਾਹਰ ਜਾਣ ਦਿੱਤਾ ਜਾ ਰਿਹਾ, ਪਰ ਅੰਦਰ ਨਹੀਂ ਜਾਣ।
ਜੇਕਰ ਹੰਗਾਮੇ